ਹਾਂਜੀ ਦੱਸੋ, what is the matter? Any urgency 'ਚ ਬੁਲਾਇਆ, ਸਮੱਸਿਆ ਕੀ ਹੈ?
ਮੁੰਡਾ ਕੱਚਿਆਂ ਤੇ ਤਰਨ ਨੂੰ ਫਿਰਦਾ ਤੇ ਥਲਾਂ 'ਚ ਸੜਨ ਨੂੰ ਫਿਰਦਾ।
ਮੱਝਾਂ ਚਰਾਉਣ ਨੂੰ ਫਿਰਦਾ, ਕੰਨ ਪੜਵਾਉਣ ਨੂੰ ਫਿਰਦਾ।
ਹਾਂ
ਕੁੱਲ ਮਿਲਾ ਕੇ ਬਾਈ ਜੀ ਮੁੰਡੇ ਨੂੰ ਇਸ਼ਕ ਹੋ ਗਿਆ ਜੀ।
Not at all. ਉਹ ਇਸ਼ਕ ਤਾਂ ਕੇਰਾ ਮੈਨੂੰ ਹੋਇਆ ਸੀ ਉਸ ਬੁਲਬੁਲ ਵਰਗੀ ਮੁਟਿਆਰ ਦੇ ਨਾਲ।
ਇਹ ਪਹਿਲਾਂ ਸਾਰੀਆਂ ਬੁਲਬੁਲ ਲੱਗਦੀਆਂ ਹੁੰਦੀਆਂ, ਬਾਅਦ ਚ ਸਹੁਰੀਆਂ ਇਹੀ ਇੱਲਾਂ ਬਣ ਜਾਂਦੀਆਂ।
Don't disturb me. ਲਓ ਜੀ, ਦੋ ਵਜੇ ਮੈਨੂੰ ਇਸ਼ਕ ਹੋਇਆ, ਕਿੰਨੇ ਵਜੇ?
ਆ ਦੋ ਵਜੇ
ਤਿੰਨ ਵਜੇ ਮੈਂ ਲਵ ਲੈਟਰ ਲਿਖਿਆ।
ਆ ਘੜਿਆਂ ਤੇ ਇਸ਼ਕ ਤਰਦਾ ਤਾਂ ਸੁਣਿਆ ਸੀ, ਆ ਘੜੀਆਂ ਤੇ ਚੱਲਦਾ ਪਹਿਲੀ ਵਾਰ ਸੁਣਿਆ।
Don't disturb me again. ਦੋ ਵਜੇ ਇਸ਼ਕ ਹੋਇਆ, ਤਿੰਨ ਵਜੇ ਮੈਂ ਲਵ ਲੈਟਰ ਲਿਖਿਆ, ਚਾਰ ਵਜੇ ਕੁੜੀ ਨੂੰ ਫੜਾਉਣ ਵਾਸਤੇ ਗਿਆ ਤੇ ਪੰਜ ਵਜੇ ਕੁੜੀ ਪੜ੍ਹਦੀ ਫੜੀ ਗਈ ਤੇ ਛੇ ਵਜੇ ਉਹਦੇ ਘਰਦਿਆਂ ਨੇ ਮੈਨੂੰ ਫੜ ਲਿਆ।
ਤੇ ਸੱਤ ਵਜਦਿਆਂ ਨੂੰ ਪੰਚਾਇਤ ਦੇ ਵਿੱਚ ਇਹਨੇ ਉਹਦੇ ਟੱਬਰ ਦੇ ਪੈਰ ਫੜੇ ਹੋਏ ਸੀ।
ਤੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਇਹਦਾ ਇਸ਼ਕ ਸੱਪ ਦੀ ਕੰਜ ਵਾਂਗੂ ਲਾਹ ਕੇ ਇਹਦੇ ਗਿੱਟਿਆਂ 'ਚ ਹੀ ਪਿਆ ਸੀ।
What about you? ਲਹਾਉਣੀ ਹੈ ਕੰਜ?
ਬਾਈ ਮੇਰੇ ਵਾਲੀ ਤਾਂ ਮੰਨੀ ਪਈ ਆ, ਬਸ ਉਹਦੇ ਘਰ ਦੇ ਮਨਾਉਣੇ ਆ।
ਮੰਨੀ ਤਾਂ ਇਹਦੇ ਵਾਲੀ ਵੀ ਪਈ ਸੀ।
ਹਾਂ
ਆ ਜਿਹੜੀ ਦੋ ਵਜੇ ਤੋਂ ਅੱਠ ਵਜੇ ਦੀ ਤੈਨੂੰ ਵਿਥਿਆ ਸੁਣਾਈ ਹੈ, ਇਹ ਕਰਵਾ ਚੌਥ ਦੀ ਕਥਾ ਸੀ, ਪ੍ਰੋਸੀਜਰ ਹੀ ਦੱਸਿਆ ਬਣਾਉਣ ਦਾ।
ਉਹ ਯਾਰ ਤੁਸੀਂ ਸਮਝਦੇ ਕਿਉਂ ਨਹੀਂ, ਉਹ ਆਪਣੀ ਰਿਸ਼ਤੇਦਾਰੀ ਚੋਂ ਹੀ ਆ।
Very wrong, shame on you ਯਾਰ। ਲਾਹਣਤੀਓ, ਕਦੇ ਕੋਈ ਰਿਸ਼ਤੇਦਾਰੀ 'ਚ ਵੀ ਵਿਆਹ ਕਰਵਾਉਂਦਾ ਹੁੰਦਾ?
ਕਿਉਂ ਤੇਰੇ ਪਿਓ ਨੇ ਨਹੀਂ ਕਰਾਇਆ ਤੇਰੀ ਮਾਂ ਨਾਲ? ਉਹ ਵੀ ਤਾਂ ਰਿਸ਼ਤੇਦਾਰੀ ਹੈ।
ਯਾਰ ਤੁਸੀਂ ਗੁੱਸਾ ਕਰੋ ਚਾਹੇ ਗਿੱਲਾ ਕਰੋ, ਮੈਂ ਪਰ ਗੱਲ ਮੂੰਹ ਤੇ ਕਹਿੰਦਾ ਹੁੰਦਾ।
ਨਹੀਂ ਤੂੰ ਮੂੰਹ ਤੇ ਨਹੀਂ ਕਹਿੰਦਾ, ਤੂੰ ਮੂੰਹ ਤੇ ਖਾਣ ਵਾਲੀ ਗੱਲ ਕਰਦਾ, ਤੈਨੂੰ ਮੈਂ ਦੱਸਾਂ।
ਉਹ ਯਾਰ ਉਹ ਮੇਰੀ ਭਾਬੀ ਦੀ ਭੈਣ ਆ।
ਇੰਪੋਸੀਬਲ, ਹੋ ਹੀ ਨਹੀਂ ਸਕਦਾ।
ਬਈ ਤੇਰੇ ਲਈ ਕਾਹਦਾ ਔਖਾ ਹੈ? ਤੂੰ ਨਿੰਮ ਤੇ ਕਰੇਲਾ ਚੜਾ ਸਕਦਾ ਤੇ ਕੰਧਾਂ ਤੇ ਕੁੱਤੀਆਂ ਚੜਾ ਦੇਂਗਾ,
ਉਹ ਬੱਕਰੀ ਗੁੱਲਾਂ ਤੇ ਚਾੜ ਦਿੰਦਾ, ਕਾਟੋ ਫੁੱਲਾਂ ਤੇ ਚਾੜ ਦਿੰਦਾ।
ਤੇ ਇਹਦਾ ਰਿਸ਼ਤਾ ਸਿਰੇ ਚੜਾਉਣ ਨੂੰ ਕਿੱਡੀ ਕੁ ਗੱਲ ਹੈ ਤੇਰੇ ਲਈ?
ਹਾਂ
ਉਹ ਤੂੰ ਤਿਆਰੀ ਕਰ ਭਾਈ, ਅਸੀਂ ਤਾਂ ਛਾਪ ਬਣਾਈ ਫਿਰਦੇ ਆਂ ਤੇਰੇ ਵਾਸਤੇ।
ਓਏ ਛਾਂਪ ਤਾਂ ਨੰਗ ਪਾਉਂਦੇ ਹੁੰਦੇ ਨੇ, ਜਿਵੇਂ ਤੁਸੀਂ ਨਹੀਂ ਪਾਈ ਸੀ ਮੈਨੂੰ। ਆਪਾਂ ਤਾਂ ਕੜਾ ਪਾਵਾਂਗੇ ਕੜਾ। ਤੂੰ ਐ ਕਰ, ਮੇਰੇ ਸਾਲੇ ਦਾ ਵਿਆਹ ਕਰਾ ਤੇ ਮੇਰੀ ਸੱਸ ਨੂੰ ਮਨਾ।
ਹਾਂ।
Very easy. ਉਹ ਸੱਸ ਤਾਂ ਤੁਹਾਡੀ ਮੇਰੀ ਮੁੱਠੀ 'ਚ ਹੈ।
ਓਏ ਉਹ ਤਾਂ ਸਾਡੇ ਸਾਰੇ ਟੱਬਰ ਦੇ ਜੱਫੇ 'ਚ ਨਹੀਂ ਆਉਂਦੀ, ਤੇਰੀ ਮੁੱਠੀ 'ਚ ਕਿਵੇਂ ਆਜੂ?
ਉਹ ਮੇਰੇ ਕਹਿਣ ਤੋਂ ਭਾਵ ਬੇਬੇ ਨੂੰ ਮੈਂ ਆਪੇ ਮਨਾ ਲੂੰ, ਤੁਸੀਂ ਮੁੰਡੇ ਦੇ ਜਵਾਕਾਂ ਦੇ ਨਾਂ ਸੋਚੋ ਘਰੇ ਜਾ ਕੇ। ਕਿਵੇਂ ਆ ਬੇਬੇ, ਕਰ ਰਹੀ ਆ ਲਾਈਫ ਇੰਜੋਏ? ਖਾ ਰਹੀ ਆ ਫੇਰ ਨੂੰਹ ਦੀਆਂ ਪੱਕੀਆਂ?
ਹਾਂ ਪੁੱਤ, ਅੱਜ ਤੈਨੂੰ ਵੀ ਖਵਾ ਕੇ ਭੇਜੂ।
ਇਹਦਾ ਮਤਲਬ ਨੂੰਹ ਚੰਗੀ ਸੇਵਾ ਕਰਦੀ ਹੈ।
ਸੇਵਾ ਤੇ ਅੱਜ ਤੇਰੀ ਵੀ ਕਰਨੀ ਆ। ਜੀਤੀ, ਆ ਬਾਹਰ ਨੂੰ ਕੁੰਡੀ ਮਾਰ ਕੇ ਆ।
ਆ ਕੁੰਡੀ ਮਾਰਨ ਦੀ ਕੀ ਲੋੜ ਹੈ, ਮੈਂ ਕਿਹੜਾ ਜ਼ਿਆਦਾ ਟਾਈਮ ਬਹਿਣਾ। ਬਾਈ ਇੱਕ ਛੋਟੀ ਜਿਹੀ ਗੱਲ ਕਰਨੀ ਹੈ ਜੇ ਤੂੰ ਮੰਨੇ।
ਲੈ, ਅੱਗੇ ਮੈਂ ਤੇਰੀ ਕਦੀ ਕੋਈ ਮੋੜੀ ਆ? ਹੁਕਮ ਕਰ ਤੂੰ। ਜਾ ਪੁੱਤ, ਮਾਰ ਬਾਹਰ ਨੂੰ ਕੁੰਡੀ।
ਠੀਕ ਹੈ ਮੰਮੀ।
ਮੈਂ ਤੇ ਜਿੱਦਣ ਦਾ ਮੁੰਡਾ ਵਿਆਹਿਆ ਉਦਣ ਦੀ ਤੈਨੂੰ ਉਡੀਕੀ ਜਾਂਦੀ ਸਾਂ। ਤੂੰ ਬੈਠ, ਮੈਂ ਤੇਰੀ ਸੇਵਾ ਦਾ ਪ੍ਰਬੰਧ ਕਰਕੇ ਆਉਣੀ, ਫੇਰ ਮਾਰਦੇ ਆ ਗੱਲਾਂ ਬਾਤਾਂ।
ਲੈ ਕਮਲਾ, ਉਹੀ ਡਰੀ ਜਾਂਦਾ ਸੀ। ਹੋ ਗਿਆ ਦੂਜੇ ਗੁੱਟ ਤੇ ਵੀ ਕੜੇ ਦਾ ਪ੍ਰਬੰਧ। ਬੇਬੇ ਡਾਂਗ ਨਾਲ ਕਿਹੜੀ ਸੇਵਾ?
ਉਹੀ ਜਿਹੜੀ ਤੇਰੀ ਭਾਲੀ ਮੇਰੀ ਨੂੰਹ ਨੇ ਮੇਰੀ ਕੀਤੀ ਆ, ਹੈ ਤੈ ਜਣਿਆ।
ਮੈਂ ਕੁਛ ਸਮਝਿਆ ਨਹੀਂ। I don't understand.
Stand ਤਾਂ ਤੇਰਾ ਮੈਂ ਤੋੜਦੀ ਆ, ਹੈ ਮਰ ਜਾਣਿਆ, ਕਿਹੜੀ ਦੁਸ਼ਮਣੀ ਕੱਢੀ ਤੂੰ ਮੇਰੇ ਨਾਲ, ਹੈ ਕਿਹੋ ਜਿਹੀ ਨੂੰਹ ਲਿਆ ਕੇ ਦਿੱਤੀ ਮੈਨੂੰ ਟੁੱਟ ਪੈਣਿਆ।
ਬੇਬੇ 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 ਸੱਟ ਵੱਜੂਗੀ ਬੇਬੇ, ਬੇਬੇ ਮਾਰ ਬੇਬੇ, ਬੇਬੇ ਬੇਬੇ ਬੇਬੇ, ਇੱਕ ਮਿੰਟ, ਇੱਕ ਬੇਬੇ,
ਤੈਨੂੰ ਤਾਂ ਮੈਂ ਅੱਜ ਮੋਰ ਬਣਾ ਕੇ ਬਨੇਰੇ ਤੇ ਪਾਉਂ।
ਖੜ ਜਾ ਤੂੰ,
ਬੇਬੇ ਸੱਟ ਵੱਜੂਗੀ। This not fair, this not fair, this not fair.
ਹੁਣ ਲੱਗਦਾ ਪਤਾ।
ਬੇਬੇ ਮੇਰੀ ਗੱਲ ਤਾਂ ਸੁਣ, ਹੋਰ ਨਾ
ਹਾਂ ਭੌਂਕ
ਮੰਮੀ, ਇਹਦੇ ਚਾਰ ਹੋਰ ਮਾਰ, ਇਹਨੇ ਤਾਂ ਮੇਰਾ ਵੀ ਬੇੜਾ ਬਿਠਾਇਆ।
ਮਾਰੀ ਬੇਬੇ, ਹੋਰ ਨਾ ਮਾਰੀ।
ਇਹ ਮਰ ਜਾ ਹੋਵੇ।
ਗੱਲ ਬੇਬੇ, ਮੈਨੂੰ ਨਹੀਂ ਕੜਾ ਚਾਹੀਦਾ, ਨਹੀਂ ਮੂਰਤੀ ਵੀ ਨਹੀਂ ਚਾਹੀਦੀ ਪੁੱਤ, ਮੂਰਤੀ ਵੀ ਨਹੀਂ ਚਾਹੀਦੀ, ਅੱਗੇ
ਫੜ ਜਾ, ਤੇਰੇ ਤਾਂ ਮੈਂ ਪਰਨੇ ਭੰਨਦੀ।
ਬੇਬੇ ਕਹਿੰਦਾ ਫੇਰ ਮਾਰ, ਹੋਰ ਮਾਰ ਇਹਦੇ।
ਤੋਂ ਨਹੀਂ ਆਉਣਾ ਬੇਬੇ, ਸਹੁੰ ਲੱਗੇ ਜੇ ਕਿਸੇ ਦਾ ਰਿਸ਼ਤਾ ਕਰਾਵਾਂ ਬੇਬੇ।
ਤੂੰ ਹਟ ਜਾ ਪਾਸੇ।
ਬਾਈ ਉਹ ਤਾਂ ਗਿਆ, ਮੇਰਾ ਕੀ ਬਣੂ?
ਤੇਰਾ ਤਾਂ ਪਤਾ ਨਹੀਂ, ਵਿਚੋਲੇ ਦੇ ਤਾਂ ਦੇਤਾ ਬੈਰਿੰਗਾਂ ਨੂੰ ਗਰੀਸ।
ਇਹਦੇ ਵਿਚੋਲੇ ਦੇ ਵੀ ਅਜੇ ਤੱਕ ਮੁੰਦੀਆਂ ਹੀ ਪਈਆਂ ਸੀ, ਲਾਸਾਂ ਇਹਦੇ ਵੀ ਪਹਿਲੀ ਵਾਰੀ ਪਈਆਂ ਅੱਜ।
ਹੁਣ ਕੀ ਕਰੀਏ ਆਪਾਂ?
ਤੂੰ ਤਾਂ ਬਾਈ ਐਂ ਕਰ, ਆਪਣਾ ਕੋਈ ਹੋਰ ਹੀਲਾ ਕਰ। ਮਾਤਾ ਤਾਂ ਵਿਚੋਲੇ ਦੀ ਮੁੱਠੀ ਚੋਂ ਨਿਕਲ ਗਈ।
ਆ ਤੂੰ ਚੰਗਾ ਕੀਤਾ ਵਿਚੋਲੇ ਨੂੰ ਇੱਥੇ ਐਡਮਿਟ ਕਰਾ ਕੇ। ਹੁਣ ਆਪਾਂ ਕੀ ਕਰੀਏ?
ਹੁਣ ਤਾਂ ਇੱਕੋ ਰਾਹ ਬਚਿਆ, ਆਪਾਂ ਕੋਰਟ ਮੈਰਿਜ ਕਰਾ ਲਈਏ।
ਹਾਂ, ਕੋਰਟ ਮੈਰਿਜ ਦਾ ਲੱਗਦਾ ਘਰ ਦੇ ਤੇਰੇ ਤੋਂ ਮਨਾਏ ਨਹੀਂ ਗਏ, ਜੱਜ ਸੁਆ ਮੰਨੂ।
ਉਹ ਯਾਰ ਮੇਰੀ ਗੱਲ ਤਾਂ ਸੁਣ ਲੈ।
ਤੂੰ ਚੁੱਪ ਰਹਿ। ਘਰਦਿਆਂ ਦੇ ਖਿਲਾਫ ਵਿਆਹ ਕਰਾ ਕੇ ਕੋਈ ਸੁਖੀ ਰਿਹਾ? ਤੇਰੇ ਤੋਂ ਕੁਝ ਨਹੀਂ ਹੋਣਾ।
ਜਲਦੀ ਜਲਦੀ ਲੈ ਕੇ ਚੱਲ ਸੰਭਾਲ ਕੇ।
ਹੁਣ ਤਾਂ ਮੈਨੂੰ ਹੀ ਕੁਝ ਕਰਨਾ ਪੈਣਾ ਹੈ।
ਉਹ ਕਿੱਥੇ ਚੱਲੀ ਆ? ਰੁਕ ਤਾਂ ਜਾ, ਉਹ ਗੱਲ ਸੁਣ ਲੈ। ਹੈਲੋ
ਬੇਬੇ।
ਹਾਂ,
ਕੁੜੀ ਦਾਲ ਭਾਜੀ ਤਾਂ ਸੋਹਣਾ ਬਣਾਉਂਦੀ ਹੈ।
ਹਾਂ ਭਾਈ, ਸੋਹਣੀ ਬਣਾਈ ਹੈ।
ਹਾਂ।
ਆ ਲਓ ਮਾਤਾ ਰੋਟੀ।
ਮੇਰੇ ਵਾਰੀ ਮਟਰ ਪਨੀਰ ਮੁੱਕ ਗਿਆ ਸੀ।
ਓਹੋ ਹੋ, ਰਹਿਣ ਦੇ ਮੰਮੀ, ਬਹੁਤ ਮਿਰਚਾਂ।
ਇੰਨੀ ਕੌੜੀ ਜ਼ਬਾਨ ਤੇ ਵੀ ਲੜਦੀਆਂ ਨੇ।
ਗੱਲ ਸੁਣੋ ਮੇਰੀ, ਐਤਕੀ ਨਾ ਗੰਨੇ ਨਾ ਬੀਜਿਓ, ਪੰਜ ਸੱਤ ਕਿੱਲੇ ਮਿਰਚਾਂ ਬੀਜ ਦੋ ਹਰੀਆਂ।
ਕਿਉਂ?
ਜੇ ਹਿਸਾਬ ਨਾਲ ਇਹ ਸਬਜ਼ੀ ਚ ਪਾਉਂਦੀ ਆ, ਐ ਹਿਸਾਬ ਨਾਲ ਮੁੱਲ ਖਰੀਦੇ ਤੇ ਨੰਗ ਹੋ ਜਾਂਗੇ।
ਨਹੀਂ ਤੇਰੇ ਤਾਂ ਕੁਛ ਨੱਕ ਥੱਲੇ ਹੀ ਨਹੀਂ ਆਉਂਦਾ। ਕਿੱਥੇ ਮਿਰਚਾਂ? ਚੰਗੀ ਭਲੀ ਤਾਂ ਭਾਜੀ ਆ।
ਬਈ ਜੇ ਮਿਰਚਾਂ ਜ਼ਿਆਦਾ ਨੇ ਤਾਂ ਦੋ ਚਮਚੇ ਘਿਓ ਦੇ ਪਾ ਲੈ, ਨਾਲੇ ਤਗੜੀ ਹੋ ਜਾਏਗੀ।
ਆ ਬਾਪੂ ਪਹਿਲਾ ਬੰਦਾ ਦੇਖਿਆ ਮੈਂ ਜਿਹੜਾ ਆਪਣੇ ਦੁਸ਼ਮਣ ਨੂੰ ਵੀ ਤਕੜਾ ਹੋਣ ਵਾਸਤੇ ਸਲਾਹ ਦੇ ਰਿਹਾ।
ਨਾ ਤੇਰਾ ਵਿੱਚ ਬੋਲਣਾ ਜ਼ਰੂਰੀ ਹੈ? ਸਾਡੀਆਂ ਸ਼ਕਲਾਂ ਦੇਖੀ ਜਾਣਾ, ਜਾ ਕੇ ਆਪਦੀ ਖੇਤੀਬਾੜੀ ਸੰਭਾਲ ਲੈ।
ਮੈਂ ਤਾਂ ਅੱਜ ਵਗ ਜਾਣਾ, ਤੂੰ ਚੱਲ ਮੇਰੇ ਨਾਲ, ਬੈਠੀ ਐ ਇੱਥੇ ਪਸਰੀ।
ਆਪਦੇ ਪਿਓ ਨੂੰ ਕਹਿ ਭਾਂਡੇ ਅੱਡ ਕਰ ਦੇ, ਫੇਰ ਤੋਰੂ ਮੈਂ ਕੁੜੀ।
ਬੇਬੇ ਜੇ ਇਹੀ ਗੱਲ ਮੈਂ ਤੇਰੇ ਮੁੰਡੇ ਨੂੰ ਕਹਾਂ ਫੇਰ?
ਤੇ ਮੇਰੇ ਵੱਲੋਂ ਸਵੇਰੇ ਵੱਖ ਕਰ ਲੈ, ਮੈਨੂੰ ਕੀ ਆ?
ਮੈਂ ਵੀ ਮਿੱਠੂ ਨੂੰ ਕਹੂੰਗਾ ਬਾਕੀ ਚਾਹੇ ਸਾਰੇ ਭਾਂਡੇ ਲੈ ਲੈ, ਪਰ ਆਹ ਭੜੋਲਾ ਨਾ ਲਈ ਨਾਲ।
ਤੂੰ ਨਾ ਸਾਨੂੰ ਛੱਡ, ਆਪਣੇ ਪਿਓ ਨੂੰ ਜਾ ਕੇ ਦੇ ਮੱਤਾਂ। ਜਦ ਤੱਕ ਉਹਨੇ ਮੇਰੀਆਂ ਸਾਰੀਆਂ ਸ਼ਰਤਾਂ ਨਾ ਨਾ ਮੰਨੀਆਂ, ਮੈਂ ਨਾ ਤੋਰੀ ਆਪਣੀ ਕੁੜੀ। ਐ।
ਸਤਿ ਸ਼੍ਰੀ ਅਕਾਲ ਬੀਜੀ। ਸਤਿ ਸ਼੍ਰੀ ਅਕਾਲ ਬੇਬੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਧੀਏ, ਘਰ ਸਭ ਠੀਕ ਠਾਕ?
ਹਾਂਜੀ ਬਾਪੂ ਜੀ, ਸਭ ਵਧੀਆ, ਤੁਸੀਂ ਸੁਣਾਓ?
ਬਿਲਕੁਲ ਠੀਕ।
ਉਹ ਬੱਲੇ ਬੱਲੇ, ਸੀਰਤ ਕੌਰ ਆਈ ਐ। ਮੈਂ ਵੀ ਕਹਾਂ ਸਵੇਰ ਦੀ ਬਨੇਰੇ ਤੇ ਚਿੜੀ ਜੀ ਕਿਉਂ ਬੋਲੀ ਜਾਂਦੀ ਐ?
ਜੀਜਾ ਜੀ ਚਿੜੀ ਨਹੀਂ, ਕਾਂ ਬੋਲਦੇ ਹੁੰਦੇ ਆ ਬਨੇਰੇ ਤੇ।
ਉਹ ਕਾਂ ਦਾ ਕਮਲੀਏ ਤਾਂ ਬੋਲਦਾ ਜੇ ਕੋਈ ਪ੍ਰਾਹੁਣਾ ਆਉਣਾ ਹੋਵੇ। ਜਦੋਂ ਆਉਣਾ ਹੀ ਨਿੱਕੀ ਜੀ ਪ੍ਰਾਹੁਣੀ ਨੇ ਹੋਵੇ, ਚਿੜੀ ਬੋਲੂ ਉਦੋਂ।
ਤੁਸੀਂ ਵੀ ਨਾ ਬਸ ਜੀਜਾ ਜੀ।
ਸੀਰਤ, ਭੈਣ ਨੂੰ ਨਹੀਂ ਮਿਲਣਾ?
ਤੈਨੂੰ ਹੀ ਤਾਂ ਮੇਰਾ ਲਾਈਆਂ ਭੈਣੇ।
ਠੀਕ ਹੈ?
ਹਾਂਜੀ ਠੀਕ ਆ।
ਚਲ ਆ ਜਾ ਅੰਦਰ ਚਲੀਏ।
ਚਲੋ।
ਆ ਜਾ।
ਤੂੰ ਵੀ ਨਾ ਸੀਰਤ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਚਲ ਮੈਨੂੰ ਐ ਦੱਸ, ਬੇਬੇ ਬਾਪੂ ਦਾ ਕੀ ਹਾਲ ਹੈ?
ਬੇਬੇ ਬਾਪੂ ਤਾਂ ਠੀਕ ਹੈ ਭੈਣੇ, ਤੂੰ ਦੱਸ, ਤੇਰਾ ਜੀ ਤਾਂ ਲੱਗ ਗਿਆ ਨਾ?
ਮਾਪਿਓ ਨੂੰ ਛੱਡ ਕੇ ਕਿਹਦਾ ਜੀ ਲੱਗਦਾ, ਪਰ ਲਾਉਣਾ ਪੈਂਦਾ।
ਕੀ ਗੱਲ ਸਿਮਰਨ, ਤੂੰ ਖੁਸ਼ ਤਾਂ ਹੈ ਨਾ?
ਉਹ ਦਿਓਰ ਦੇ ਹੁੰਦਿਆਂ ਭਾਬੀ ਕਿਵੇਂ ਦੁਖੀ ਹੋ ਜੂ? ਹਾਂ ਲੋ ਚਾਹ ਪੀਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਤੱਕ ਤਾਂ ਆ ਕੇ ਸਰਪ੍ਰਾਈਜ਼ ਹੀ ਦੇਤਾ, ਹੁਣ ਅੱਗੇ ਵਾਲੇ ਸਰਪ੍ਰਾਈਜ਼ ਵੀ ਪਹਿਲਾਂ ਦੱਸ ਦਿਓ ਪਲੀਜ਼।